ਕੀਤਾ ਗੋਵਿੰਦਿਆ ਰਾਦੀਆ ਹੋਵੇ ਅਨੰਦ ਕਣਾ ਸੰਤ ਜਨਾ ਮਿਲ ਪਈਏ ਰਸਨਾ ਨਾਮ ਪੜਾ ਜਿਨ ਪਾਇਆ ਪ੍ਰਭ ਆਪਣਾ ਆਏ ਤਿਸਹ ਗਣਾ ਇਕਖਣ ਤਿਸ ਬੈਣ ਜੀਵਣਾ ਵਰਤਾ ਜਨਮ ਜਣਾ ਜਲ ਤਲ ਮਏ ਲਪੂਰੇਆ ਰਵਿਆ ਵਿੱਚ ਬਣਾ ਸੋ ਪ੍ਰਭ ਚੇਤਨ ਆ ਹੋਏ ਕਿਤੜਾ ਦੁਖ ਗਣਾ ਜਿਨੀ ਰਵਿਆ ਸੋ ਪ੍ਰਭ ਤਿੰਨਾ 파ਗਮਣਾ हर दर्शन को मन लोच दम नानक प्यास मना चेत मलाए सो प्रभु किसक पाए लॻा हर दर्शन को मन लोच नानक प्यास मना चेत मलाए सो प्रभु ਿਸਕੇ ਪਾਏ ਲਗਾ ਸਾਥ ਸੰਗਤ ਜੀ ਚੇ ਦਾ ਮਹੀਨਾ ਚੜਿਆ ਹੈ ਸਾਰਿਆਂ ਤੇ ਖੁਸ਼ੀਆਂ ਭਰਪੂਰ ਹੋਵੇ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ